ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਪਹੁੰਚੇ ਆਪਾਂ ਬਸੀ, ਜੋ ਕਿ ਵੀਰਾਂ ਦਾ ਬੱਕਰੀਆਂ ਦਾ ਫਾਰਮ ਬਣਾਇਆ ਹੋਇਆ। ਫਾਰਮ ਦਾ ਨਾਮ ਹੈਗਾ ਜੀ ਤਾਜ ਫਾਰਮ। ਆਜੋ ਤੁਹਾਨੂੰ ਦਿਖਾਉਂਦੇ ਹਾਂ ਜੀ ਨਸਲ ਦੀਆਂ ਬੱਕਰੀਆਂ। ਆਹ ਲਓ ਜੀ, ਦੇਖ ਸਕਦੇ ਹੋ ਤੁਸੀਂ, ਤਰ੍ਹਾਂ ਤਰ੍ਹਾਂ ਦੀਆਂ ਬੱਕਰੀਆਂ ਨੇ ਜੀ। ਬਾਕੀ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੀਆਂ ਕਿਹੜੀ ਕਿਹੜੀ ਨਸਲ ਦੀਆਂ ਬੱਕਰੀਆਂ ਰੱਖੀਆਂ ਨੇ ਜੀ?
ਇਹ ਬੀਟਲ ਹੈ ਜੀ ਸਾਰੀ।
ਅੱਛਾ ਜੀ। ਇਹ ਸਰ ਕਿੰਨੀਆਂ ਬੱਕਰੀਆਂ ਰੱਖੀਆਂ ਨੇ ਆਪਣੇ ਕੋਲ?
ਇਹ ਹੈਗੇ 40-50 ਨਗ ਜੀ।
ਅੱਛਾ, ਤੇ ਇਹਨਾਂ ਦਾ ਜਿਹੜਾ ਆਪਣਾ ਦੁੱਧ ਹੁੰਦਾ ਜੀ, ਉਹਦਾ ਆਪਾਂ ਕੀ ਕਰਦੇ ਹਾਂ ਜੀ?
ਦੁੱਧ ਬਸ ਲੋਕ ਸੇਵਾ ਹੀ ਚੱਲਦਾ ਜੀ ਇਹਦਾ।
ਅੱਛਾ, ਲੋਕ ਸੇਵਾ। ਇੱਕ ਜਿਹੜਾ ਕਹਿੰਦੇ ਇਹ ਸੈੱਲਾਂ, ਜਿਹਦੇ ਸੈੱਲ ਸੁੱਲ ਘੱਟ ਜਾਂਦੇ ਨੇ, ਉਹਦੇ ਵਾਸਤੇ ਵੀ ਫਾਇਦੇਮੰਦ ਹੁੰਦਾ ਇਹਦਾ ਦੁੱਧ?
ਹਾਂਜੀ, ਉਹਦੇ ਬਾਅਦ ਬਹੁਤ ਫਾਇਦੇਮੰਦ ਆ ਜੀ।
ਅੱਛਾ ਜੀ, ਤੇ ਇਹਨੂੰ ਫਿਰ ਚਾਰਾ ਚੂਰਾ ਕੀ ਪਾਉਂਦੇ ਜੀ ਆਪਾਂ?
ਚਾਰਾ ਭੋਅ ਵਗੈਰਾ ਪੈਂਦਾ ਜੀ ਇਹਨੂੰ, ਮੂੰਗਫਲੀ ਦਾ ਛਿਲਕਾ ਪੈਂਦਾ, ਛੋਲਿਆਂ ਦਾ ਛਿਲਕਾ ਪੈਂਦਾ ਜੀ।
ਅੱਛਾ ਜੀ, ਠੀਕ ਹੈ ਜੀ।
ਬਾਕੀ ਆਪਣੀ ਫੀਡ ਤਿਆਰ ਹੁੰਦੀ ਹੈ ਜੀ।
ਇਹਨਾਂ ਤੋਂ ਫਿਰ ਤੁਹਾਨੂੰ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੀ?
ਇਹ ਬੜੇ ਭਾਈ ਨੂੰ ਪਤਾ ਹੀ ਆ, ਮੁੰਡਾ ਸਾਡਾ ਹੋਰ ਆ ਉੱਥੇ, ਉਹਨੂੰ ਪਤਾ ਸਾਰਾ ਇਹਦੇ ਬਾਰੇ।
ਅੱਛਾ ਜੀ, ਤੇ ਇੱਧਰ ਆ ਭਾਜੀ ਤੋਂ ਵੀ ਲੈਂਦੇ ਹਾਂ ਜਾਣਕਾਰੀ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਸਰ ਜੀ।
ਇਹ ਆਪਣੇ ਜਿਹੜੇ ਜਾਨਵਰ ਰੱਖੇ ਹੋਏ ਨੇ ਜੀ, ਇਹ ਸ਼ੌਂਕ ਨੂੰ ਰੱਖੇ ਹੋਏ ਨੇ ਜਾਂ ਕਿੱਦਾਂ ਰੱਖੇ ਹੋਏ ਨੇ ਜੀ?
ਇਹ ਸ਼ੌਂਕ ਵਾਸਤੇ ਤਾਂ, ਸ਼ੌਂਕ ਤਾਂ ਪਹਿਲਾਂ ਕਰਨਾ ਪੈਂਦਾ ਜੀ, ਤਾਂ ਹੀ ਸ਼ੌਂਕ ਜਾਗਦਾ ਹੈ।
ਠੀਕ ਹੈ ਜੀ,
ਇਹ ਆਪਾਂ ਨੇ ਜਾਣੀ ਜਿੱਧਰੋਂ ਆਇਆ ਉੱਧਰ ਨੂੰ ਚਲੇ ਗਿਆ, ਕੋਈ ਲੈ ਗਿਆ, ਕੋਈ ਛੱਡ ਗਿਆ, ਕੋਈ ਲੈ ਗਿਆ, ਅਸੀਂ ਨਵੀਂ ਲਿਆਂਦੀ, ਪੁਰਾਣੀ ਕੱਢਤੀ, ਐਸੇ ਤਰ੍ਹਾਂ ਸਰਕਲ ਚੱਲੀ ਜਾਂਦਾ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਕਿੰਨੀਆਂ ਕੁ ਬੱਕਰੀਆਂ ਸੂਈਆਂ ਹੋਈਆਂ ਨੇ, ਕਿੰਨੀਆਂ ਕੁ ਨਵੇਂ ਦੁੱਧ ਆ ਜੀ?
ਇਹਦੇ ਵਿੱਚ ਅੱਧ ਨਾਲੋਂ ਘੱਟ ਬੱਕਰੀਆਂ ਸੂਈਆਂ ਜੀ ਇਹਦੀ, ਬਾਕੀ ਨਵੇਂ ਦੁੱਧ ਨੇ ਸਾਰੀਆਂ।
ਅੱਛਾ ਜੀ, ਤੇ ਇਹਨਾਂ ਤੋਂ ਇਲਾਵਾ ਹੋਰ ਵੀ ਆਪਣੇ ਕੋਈ ਰੱਖਿਆ ਬਈ ਜਾਨਵਰ?
ਹਾਂਜੀ। ਜਾਨਵਰ ਸਾਡੇ ਮੁਰਗੇ ਰੱਖੇ ਜੀ, ਮੁਰਗੇ ਰੱਖੇ ਨੇ।
ਦੇਸੀ ਨੇ, ਕਿਹੜੇ ਨੇ ਜੀ, ਬਰੈਲਰ ਨੇ?
ਦੇਸੀ ਦੇਸੀ ਫਾਰਮ ਹੈ ਜੀ ਸਾਡਾ ਸਾਰਾ ਹੀ।
ਦੇਸੀ ਫਾਰਮ ਹੈ ਫਿਰ।
ਹਾਂ, ਅੰਬਰਸਰੀ ਬੱਕਰੀ ਆ ਸਾਡੇ ਕੋਲ, ਦੇਸੀ ਓ ਮੁਰਗੀ ਆ।
ਅੱਛਾ, ਦੇਸੀ ਮੁਰਗੀ ਆ, ਦੇਸੀ ਜੀ। ਤੇ ਉਹਨਾਂ ਦੇ ਫਿਰ ਆਂਡੇ ਵੇਚਦੇ ਹੋ ਜੀ ਬੱਕਰੀਆਂ ਉਹਨਾਂ ਦੇ?
ਹਾਂਜੀ, ਆਂਡੇ ਵੇਚਦੇ ਉਹਨਾਂ ਦੇ।
ਅੱਛਾ, ਆਂਡੇ ਵੇਚਦੇ ਹੋ ਜੀ।
ਹਾਂਜੀ,
ਠੀਕ ਹੈ ਜੀ। ਤੇ ਮਾੜਾ ਜਿਹਾ ਦਿਖਾਓਗੇ ਮੈਨੂੰ ਮੁਰਗਿਆਂ ਦਾ ਫਾਰਮ?
ਦਿਖਾਓ ਜੀ, ਆ ਜਾਓ।
ਆਹ ਲਓ ਜੀ, ਵੀਰ ਦੇ ਮੁਰਗੇ ਵੀ ਰੱਖੇ ਹੋਏ ਨੇ ਜੀ। ਦੇਖੋ, ਦੇਖ ਸਕਦੇ ਹੋ ਤੁਸੀਂ ਤਰ੍ਹਾਂ ਤਰ੍ਹਾਂ ਦੇ ਮੁਰਗੇ ਮੁਰਗੀਆਂ।
ਇਹ ਭਾਜੀ ਫਿਰ ਕਿੰਨੀ ਦੇਰ 'ਚ ਆਂਡਾ ਦੇ ਦਿੰਦੇ ਨੇ ਜੀ ਇਹ?
ਇਹ 6ਵੇਂ ਮਹੀਨੇ ਵਿੱਚ, ਪੰਜਵੇਂ ਮਹੀਨੇ ਤਿਆਰ ਹੋ ਜਾਂਦੇ ਜੀ।
ਪੰਜਵੇਂ ਮਹੀਨੇ ਤਿਆਰ ਹੋ ਜਾਂਦਾ।
ਹਾਂ, ਬੱਚੇ ਲੈ ਕੇ ਪਾਵਾਂਗੇ ਕਹਾਂ।
ਇਹ ਫਿਰ ਤੁਸੀਂ ਇਹਨਾਂ ਦੇ ਆਂਡੇ ਵੇਚਦੇ ਹੋ ਜੀ?
ਹਾਂ ਜੀ, ਆ ਵੇਚਦੇ ਜੀ 400, 450, ਆਪਣੇ 400 ਟਰੇ ਹੈ ਜੀ।
400 ਦੀ ਟਰੇ, ਟਰੇ 'ਚ ਕਿੰਨੇ ਆਂਡੇ ਹੁੰਦੇ ਆ ਜੀ?
30 ਜੀ।
30 ਆਂਡੇ ਹੁੰਦੇ ਆ ਜੀ।
ਹਾਂ,
ਤੇ ਇਹਨਾਂ ਨੂੰ ਫਿਰ ਖਾਣ ਨੂੰ ਕੀ ਪਾਉਂਦੇ ਆਪਾਂ?
ਇਹਨਾਂ ਨੂੰ ਫੀਡ ਹੈ ਜੀ ਆਪਣੇ ਕੋਲ ਲਿਆਂਦੀ ਹੋਈ।
ਅੱਛਾ, ਇਹਨਾਂ ਦੀ ਸਪੈਸ਼ਲ ਆਪਣੀ ਫੀਡ ਹੁੰਦੀ ਆ ਜਾਂ?
ਹਾਂ, ਆਂਡੇ ਵਾਲੀ ਫੀਡ ਸਾਡੇ ਕੋਲ ਹੁਣ ਚੱਲ ਰਹੀ ਹੈ ਜੀ, ਅਸੀਂ ਆਂਡੇ ਵਾਲੀ ਪਾਉਂਦੇ ਹਾਂ ਟਾਈਮ।
ਠੀਕ ਹੈ ਜੀ।
ਹਾਂਜੀ,
ਇਹ ਜਿਹੜੇ ਆਹ ਲਾਏ ਵੇ ਨੇ, ਆਹ ਤੁਸੀਂ ਆਹ ਚਿੱਟੇ ਚਿੱਟੇ, ਇਹ ਕਿਆ ਚੀਜ਼ ਹੈ ਜੀ?
ਇਹਨਾਂ 'ਚ ਦਾਣਾ ਪਾਉਂਦੇ ਆ ਜੀ।
ਅੱਛਾ, ਇਹਨਾਂ 'ਚ ਦਾਣਾ ਪਾਉਂਦੇ ਹੋ ਜੀ।
ਹਾਂਜੀ,
ਕੋਈ ਇਹਨਾਂ ਨੂੰ ਹੋਰ ਫਲੈਟ ਵਗੈਰਾ, ਕੋਈ ਬਿਮਾਰੀ ਵਗੈਰਾ ਤਾਂ ਨਹੀਂ ਪੈਂਦੀ ਜੀ?
ਪੈਂਦੀ ਹੈ ਜੀ ਮਾੜੀ ਮੋਟੀ ਦਵਾਈ ਤਾਂ ਰੱਖਣੀ ਪੈਂਦੀ ਹੈ।
ਅੱਛਾ, ਦਵਾਈ ਰੱਖਣੀ ਪੈਂਦੀ।
ਸਾਡੇ ਕੋਲ ਦਵਾਈ ਪਈ ਹੈ ਜੀ, ਦੋ ਪੀਪੀਆਂ ਪਈਆਂ ਮੇਰੇ ਕੋਲ। ਇੱਕ ਟਾਈਮ ਉਹ ਪਾਉਣੀ ਆ, ਇੱਕ ਟਾਈਮ ਉਹ ਪਾਉਣੀ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ, ਦਵਾਈ ਪੈਂਦੀ ਓ ਪੈਂਦੀ ਹੈ ਜੀ, ਜਾਨਵਰ ਕੋਈ ਵੀ ਹੈ ਜੀ।
ਜਾਣੀ ਇਹਨਾਂ ਦੇ ਆਂਡਿਆਂ ਤੋਂ ਤੁਹਾਨੂੰ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੀ?
ਪੰਜਵਾਂ ਮਹੀਨਾ ਲੱਗ ਗਿਆ ਜੀ ਸਾਨੂੰ ਆਂਡੇ ਵੇਚਦਿਆਂ ਨੂੰ, 1,65,000 ਦੇ ਆਂਡੇ ਵੇਚਤੇ ਅਸੀਂ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ।
ਲਓ ਜੀ, ਭਾਜੀ ਨੇ ਦਿੱਤੀ ਹੈ ਜਾਣਕਾਰੀ ਸਾਰੇ ਜਾਨਵਰਾਂ ਬਾਰੇ। ਜਿਹੜਾ ਵੀ ਵੀਰ ਮੇਰਾ ਜਾਨਵਰ ਰੱਖਦਾ ਤੇ ਉਹਨਾਂ ਵਾਸਤੇ ਵੀਡੀਓ ਬਣਾਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।